ਸਤਿ ਸ੍ਰੀ ਅਕਾਲ ਦੋਸਤੋ, ਅੱਜ ਆਪਾਂ ਤੁਹਾਨੂੰ ਦੱਸਾਂਗੇ ਕਿ ਆਪਣਾ ਜੇ ਕੋਈ ਹਾਈ ਕੋਰਟ ਦੇ ਵਿੱਚ, ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਵਿੱਚ ਕੋਈ ਵੀ ਜ਼ਮੀਨ ਦਾ ਕੇਸ ਚੱਲਦਾ ਹੋਵੇ, ਤਾਂ ਆਪਾਂ ਉਹ ਜ਼ਮੀਨ ਦੇ ਕੇਸ ਬਾਰੇ ਪੂਰੀ ਜਾਣਕਾਰੀ ਘਰੇ ਬੈਠੇ ਕਿਵੇਂ ਲੈ ਸਕਦੇ ਹਾਂ। ਇਹਦੇ ਲਈ ਆਪਾਂ ਆਪਣੇ ਲੈਪਟਾਪ ਜਾਂ ਫੋਨ ਤੇ ਸਾਰਿਆਂ ਤੋਂ ਪਹਿਲਾਂ ਬਰਾਊਜ਼ਰ ਖੋਲ੍ਹਣਾ। ਮੈਂ ਕ੍ਰੋਮ ਬਰਾਊਜ਼ਰ ਖੋਲ੍ਹ ਰਿਹਾ। ਇੱਥੇ ਆਪਾਂ High Court, HIGH COURT, High Court Chandigarh ਆਪਣੇ ਆਪ ਆ ਗਈ ਹੈ ਥੱਲੇ। Official website Punjab and Haryana High Court ਦੀ ਆਪਾਂ ਜਾਣਾ। ਇੱਥੇ ਆਪਾਂ ਖੋਲ੍ਹੀ। ਇਹਦੇ ਵਿੱਚ ਆਪਾਂ ਇਸ ਤੋਂ ਬਾਅਦ ਕੇਸ ਇਨਫੋਰਮੇਸ਼ਨ ਉੱਪਰ ਆ ਰਿਹਾ, ਇਹਦੇ ਵਿੱਚ ਜਾਣਾ ਕੇਸ ਇਨਫੋਰਮੇਸ਼ਨ। ਤੁਹਾਨੂੰ ਕਰਸਰ ਦਿਖ ਰਿਹਾ ਹੋਊਗਾ ਕੇਸ ਇਨਫੋਰਮੇਸ਼ਨ ਇੱਥੇ। ਇਹ ਤੋਂ ਬਾਅਦ ਆਪਾਂ ਇੱਥੇ ਕੇਸ ਸਟੇਟਸ ਤੇ ਜਾਣਾ। ਇਹਦੇ ਵਿੱਚ ਕੇਸ ਸਟੇਟਸ ਤੇ ਜਾਣਾ। ਨੈਟ ਥੋੜ੍ਹਾ ਜਿਹਾ ਸਲੋ ਆ। ਹਾਂ, ਕੇਸ ਸਟੇਟਸ ਖੁੱਲ੍ਹ ਗਿਆ। ਕੇਸ ਸਟੇਟਸ ਤੇ ਆਪਾਂ ਇੱਧਰੋਂ ਸਕਰੋਲ ਕਰਦੇ ਹੋਏ ਥੱਲੇ ਆਏ। ਆਹ ਦੇਖੋ, ਕੇਸ ਸਰਚ। ਕੇਸ ਸਰਚ, ਇਹ 'ਚ ਹੁਣ ਜਿਹੜੀ ਵੀ ਚੀਜ਼ ਆਪਾਂ ਨੂੰ ਪਤਾ, ਉਹ ਆਪਾਂ ਸਰਚ ਕਰ ਲੈਣੀ ਆ। ਮੰਨ ਲਓ ਆਪਾਂ ਨੂੰ ਕੇਸ ਨੰਬਰ ਪਤਾ ਜਾਂ ਪਾਰਟੀ ਨੰਬਰ ਪਤਾ। ਕੇਸ ਨੰਬਰ ਆਪਾਂ ਆਪਦੇ ਵਕੀਲ ਤੋਂ ਪਤਾ ਕਰ ਸਕਦੇ ਹੁੰਦੇ ਆ। ਕੇਸ ਨੰਬਰ, ਕੇਸ ਟਾਈਪਸ ਹੁੰਦੀਆਂ ਇਹਦੇ ਵਿੱਚ ਆ ਸਾਰੀਆਂ, ਆਪਾਂ ਆਪਦੇ ਵਕੀਲ ਤੋਂ ਪੁੱਛ ਸਕਦੇ ਹਾਂ ਬਈ ਸਾਡਾ ਕੇਸ ਟਾਈਪ ਕਿਹੜਾ, ਜਾਂ ਫਿਰ ਇੱਕ ਵਾਰ ਪਾਰਟੀ ਨੰਬਰ ਤੋਂ ਸਰਚ ਕਰਕੇ ਵੀ ਆਪਾਂ ਆਪਦਾ ਕੇਸ ਨੰਬਰ ਲੱਭ ਸਕਦੇ ਹੁੰਦੇ ਆ। ਜੇ ਆਪਾਂ advocate name, party name, lower court, ਮੰਨ ਲਓ ਜਿਵੇਂ ਜਿਹੜਾ ਵੀ ਤੁਹਾਡਾ ਜ਼ਿਲ੍ਹਾ ਸੀ, ਉਹ ਜ਼ਿਲ੍ਹੇ ਦੀ ਕੋਰਟ ਜਿਹੜਾ ਫੈਸਲਾ ਹੋਈ, ਉਹਦੇ ਆਧਾਰ ਤੇ ਵੀ ਆਪਾਂ ਕੱਢ ਸਕਦੇ ਹਾਂ। ਇਹਨਾਂ ਚੋਂ ਕਿਸੇ ਵੀ ਤਰੀਕੇ ਨਾਲ ਆਪਾਂ ਆਪਦਾ ਕੇਸ ਲੱਭ ਸਕਦੇ ਹਾਂ। ਜਿਵੇਂ ਕਿ ਮੈਂ ਇੱਥੇ ਕੇਸ ਨੰਬਰ ਦੇ ਹਿਸਾਬ ਨਾਲ ਚੱਲ ਰਿਹਾ। ਮੈਂ ਇੱਥੇ ਆਪਦੀ ਡਿਟੇਲ ਫਿਲ ਕਰੂੰ, ਜਿਵੇਂ ਕਿ ਆ ਮੇਰਾ RSA ਆ। ਇਹ ਤੋਂ ਬਾਅਦ ਮੈਂ ਆਪਦਾ ਇੱਥੇ ਜਿਹੜਾ ਵੀ ਕੇਸ ਨੰਬਰ ਹੈਗਾ, ਉਹ ਮੈਂ ਭਰੂੰਗਾ। ਕੇਸ ਨੰਬਰ ਭਰਨ ਤੋਂ ਬਾਅਦ ਮੈਂ ਕੇਸ ਈਅਰ ਭਰੂੰਗਾ। ਕੇਸ ਈਅਰ ਜਿਹੜਾ ਹੈਗਾ ਉਹ ਭਰਤਾ, ਜਿਹੜੇ ਸਾਲ ਦਾ ਸੀ, ਤੇ ਉਸ ਤੋਂ ਬਾਅਦ ਆਪਾਂ ਇਹਨੂੰ ਸਰਚ ਤੇ ਲੈ ਗਏ।
ਕੇਸ ਨੰਬਰ ਭਰ ਚੁੱਕਿਆ ਮੈਂ, ਕੇਸ ਈਅਰ ਭਰ ਚੁੱਕਿਆ। ਸਰਚ ਕੇਸ, ਪਾਰਟੀਜ਼ ਦੇ ਨਾਮ ਆਉਣ ਲੱਗ ਗਏ। ਫਲਾਣਾ ਜੀ ਸਟੇਟਸ ਜਿਵੇਂ ਕਿ ਡਿਸਮਿਸ, ਕਿਉਂਕਿ ਇਹ 'ਚ ਕੇਸ ਖਤਮ ਹੋ ਚੁੱਕਿਆ ਤਾਂ ਇੱਥੇ ਡਿਸਮਿਸ ਆ ਰਿਹਾ। ਜੇ ਇੱਥੇ ਕੋਈ ਕੇਸ ਚੱਲਦਾ ਹੁੰਦਾ ਤਾਂ ਇੱਥੇ ਨੈਕਸਟ ਡੇਟ, ਇੱਥੇ ਪੈਂਡਿੰਗ ਆਉਣਾ ਸੀ ਡਿਸਮਿਸਡ ਦੀ ਜਗ੍ਹਾ ਤੇ, ਤੇ ਜਿਹੜਾ ਇਹ ਨੈਕਸਟ ਡੇਟ ਆ ਇੱਥੇ ਆਉਣਾ ਸੀਗਾ, ਜਿਹੜੀ ਵੀ ਅਗਲੀ ਤਰੀਕ ਪਈ ਹੋਣੀ ਸੀਗੀ। ਵੈਸੇ ਇਹਨੂੰ ਆਪਾਂ ਇੱਥੋਂ ਖੋਲ੍ਹ ਸਕਦੇ ਹਾਂ ਇਸ ਕੇਸ ਬਾਰੇ। ਮੈਂ ਇਹਨੂੰ ਖੋਲ੍ਹਿਆ। ਆ ਜਿੰਨੇ ਵੀ ਆਰਡਰ ਆ, ਜਿਹੜੇ ਫਾਈਨਲ ਆਰਡਰ ਆ ਜਾਂ ਜਿਹੜੇ ਵੀ ਆਰਡਰ, ਅਸੀਂ ਇੱਥੋਂ ਖੋਲ੍ਹ ਸਕਦੇ ਹਾਂ। ਇਹਦੇ ਨਾਲ ਜੁੜੇ ਹੋਏ ਆ ਜਿਹੜੇ ਕੇਸ ਆ, ਕਿਉਂਕਿ ਇਹ ਇਕੱਲਾ ਕੇਸ ਨਹੀਂ ਹੁੰਦੇ, ਇੱਕ ਕੇਸ ਨਾਲ ਕਈ ਕੇਸ ਹੋਰ ਵੀ ਜੁੜੇ ਹੁੰਦੇ ਆ ਕਈ ਵਾਰ। ਇਹ ਸਾਰੇ ਕੇਸ ਸ਼ੋਅ ਹੋ ਰਹੇ ਆ। ਆਹ ਸਾਰਾ ਰਿਕਾਰਡ ਹੈ, ਕਿਹੜੀਆਂ ਤਰੀਕਾਂ ਪਈਆਂ, ਕਿਉਂਕਿ ਹਾਈ ਕੋਰਟ 'ਚ ਹਰੇਕ ਤਰੀਕ 'ਤੇ ਜੱਜ ਬਦਲ ਸਕਦਾ ਹੁੰਦਾ। ਕਈ ਵਾਰੀ ਕੁਛ ਤਰੀਕਾਂ ਇੱਕੋ ਜੱਜ ਵੀ ਚੱਲ ਜਾਂਦਾ, ਬਦਲ ਵੀ ਸਕਦਾ। ਆਹ ਸਾਰੀਆਂ ਤਰੀਕਾਂ 2014 ਤੋਂ ਸ਼ੁਰੂ ਹੋਇਆ ਕੇਸ ਤੇ 2023 ਤੱਕ, 2023 ਜਾ ਕੇ ਨਿਬੜਿਆ। 2014 ਤੋਂ 2023 ਤੱਕ ਦੀਆਂ ਸਾਰੀਆਂ ਤਰੀਕਾਂ ਵੀਰੋ ਆ ਰਹੀਆਂ। ਆ ਸਾਰੇ ਡਿਟੇਲ ਆ, ਜਿੰਨੇ ਜਿੰਨੇ ਵੀ ਸਮੇਂ ਸਮੇਂ ਤੇ ਆਰਡਰ ਹੋਏ ਆ, ਇੰਟਰਿਮ ਆਰਡਰ ਇਹਨਾਂ ਨੂੰ ਕਹਿੰਦੇ ਹੁੰਦੇ, ਜਿਹੜੇ ਕਈ ਤਰੀਕਾਂ ਤੇ ਜੱਜ ਆਰਡਰ ਦੇ ਦਿੰਦਾ, ਕਈ ਹਰੇਕ ਤੇ ਨਹੀਂ ਵੀ ਦਿੰਦੇ। ਉਹਦੇ ਬਾਰੇ ਆ ਲੋਅਰ ਕੇਸ ਰਿਕਾਰਡ, ਜਿਹੜਾ ਆਪਣਾ ਜ਼ਿਲ੍ਹੇ ਦੀ ਅਦਾਲਤ ਤੇ ਜਿਹੜਾ ਕੇਸ ਦਾ ਨੰਬਰ ਸੀ, ਉਹ ਵੀ ਆ ਰਿਹਾ ਹੈਗਾ। ਇਸ ਤਰ੍ਹਾਂ ਆਪਾਂ ਘਰੇ ਬੈਠੇ ਆਪਦੇ ਚੰਡੀਗੜ੍ਹ ਹਾਈ ਕੋਰਟ ਵਿੱਚ ਚੱਲਦੇ ਕੇਸ ਬਾਰੇ ਜਾਣਕਾਰੀ ਲੈ ਸਕਦੇ ਹਾਂ। ਧੰਨਵਾਦ।